ਬਿਲਕੁਲ ਠੀਕ ਹੋ ਗਿਆ। ਤੇ ਸ਼ਮਾਇਲਾ, ਤੁਸੀਂ ਬਾਰ-ਬਾਰ ਦੱਸਿਆ ਕਿ ਭਗਤ ਸਿੰਘ ਦੇ ਨਾਲ ਉਹਦੇ ਦੋ ਸਾਥੀ ਵੀ ਸਨ ਤੇ ਬਹੁਤੇ ਮਸ਼ਹੂਰ ਜਿਹੜੇ ਨੇ ਉਹ ਭਗਤ ਸਿੰਘ ਹੀ ਹੋਏ, ਇਹਦੀ ਕੀ ਵਜ੍ਹਾ ਸਮਝਦੇ ਹੋ?
ਅੱਛਾ, ਭਗਤ ਸਿੰਘ ਦੇ ਨਾਲ ਜਿਹੜੇ ਰਾਜਗੁਰੂ ਤੇ ਸੁਖਦੇਵ ਵੀ ਸੀਗੇ, ਜਿਨ੍ਹਾਂ ਨੂੰ ਬਾਅਦ 'ਚ ਫਿਰ ਜਿਹੜਾ ਮਤਲਬ ਇਹਨਾਂ ਨੂੰ ਖਸੂਸੀ ਟ੍ਰਿਬਿਊਨਲ ਬਣਾਇਆ ਗਿਆ, ਉਹਦੇ ਅੰਡਰ ਜਿਹੜੀ ਇਹਨਾਂ ਨੂੰ ਜਲਦੀ ਸਜ਼ਾ ਸੁਣਾਈ ਗਈ। ਇਹਨਾਂ ਦਾ ਮੁਕ- ਜਿਹੜਾ ਮੁਕੱਦਮਾ ਹੈ, ਇਹਨੂੰ ਜ਼ਰਾ ਤੇਜ਼ੀ ਨਾਲ, ਕਹਿੰਦੇ ਇਹਨੂੰ ਜ਼ਰਾ ਤੇਜ਼ ਪੈਰ ਲਾਏ ਗਏ ਨਾ ਕਿ ਜਲਦੀ ਜਲਦੀ ਇਹਨਾਂ ਦੇ ਖਿਲਾਫ ਜਿਹੜਾ ਹੈ ਉਹ ਫੈਸਲਾ ਹੋਵੇ, ਕਿਉਂਕਿ ਇਹ ਤਾਂ ਅੰਦਰ ਬਹਿ ਕੇ ਵੀ ਸਾਡੇ ਖਿਲਾਫ ਬੜਾ ਇੱਕ ਜਾਲ ਬੁਣੀ ਜਾ ਰਿਹਾ ਹੈ, ਆਦਮੀ ਤਾਂ ਟਿਕ ਹੀ ਨਹੀਂ ਰਿਹਾ। ਖੈਰ, ਉਹਨਾਂ ਨੇ ਕੀ ਕੀਤਾ, ਸੱਤ ਅਕਤੂਬਰ ਉੱਨੀ ਸੌ ਤੀਹ ਨੂੰ ਕਹਿੰਦੇ ਤਿੰਨ ਸੌ ਸਫ਼ਿਆਂ ਤੇ ਮੁਸ਼ਤਮਿਲ ਫੈਸਲਾ ਸੁਣਾਇਆ, ਜਿਹਦੇ 'ਚ ਭਗਤ ਸਿੰਘ, ਰਾਜਗੁਰੂ ਤੇ ਸੁਖਦੇਵ ਨੂੰ ਫਾਂਸੀ ਦੀ ਸਜ਼ਾ ਹੋਈ।
ਅੱਛਾ।
ਹੁਣ ਤੁਸੀਂ ਜਿਹੜਾ ਸਵਾਲ ਕੀਤਾ ਕਿ ਭਗਤ ਸਿੰਘ, ਰਾਜਗੁਰੂ ਤੇ ਸੁਖਦੇਵ ਦੇ ਵਿੱਚ ਭਗਤ ਸਿੰਘ ਨੂੰ ਸ਼ੋਹਰਤ ਜ਼ਿਆਦਾ ਕਿਉਂ ਮਿਲੀ?
ਬਿਲਕੁਲ।
ਦੇਖੋ, ਇੱਕ ਤਾਂ ਭਗਤ ਸਿੰਘ ਦਾ ਸ਼ੁਰੂ ਤੋਂ ਹੀ ਰੁਝਾਨ ਜਿਹੜਾ ਹੈ ਉਹ ਇਨਕਲਾਬੀ ਸੀ, ਪਹਿਲੀ ਗੱਲ। ਦੂਸਰੀ ਗੱਲ ਇਹ ਕਿ ਉਹ ਬਹੁਤ ਛੋਟੀ ਉਮਰੋਂ ਹੀ ਪੜ੍ਹ ਲਿਖ ਵੀ ਰਿਹਾ ਸੀ ਤੇ ਦੂਜਾ ਉਹ ਲਿਖ ਲਿਖ ਵੀ ਰਿਹਾ ਸੀ ਅਖਬਾਰਾਂ 'ਚ। ਉਹ ਜੇਲ੍ਹ ਜਾਣ ਤੋਂ ਪਹਿਲੇ, ਮੈਂ ਸ਼ੁਰੂ 'ਚ ਇੱਕ ਗੱਲ ਕੀਤੀ ਸੀ ਕਿ ਉਹ ਜੇਲ੍ਹ ਜਾਣ ਤੋਂ ਪਹਿਲੇ ਹੀ ਜਾਂ ਉਹ ਪਕੜੇ ਜਾਣ ਤੋਂ ਪਹਿਲੇ ਹੀ, ਇਸ ਇਸ ਸਾਰੀ ਐਕਟੀਵਿਟੀ ਤੋਂ ਬਹੁਤ ਪਹਿਲੇ ਹੀ ਉਹਦਾ ਨਾਮ ਜਿਹੜਾ ਹੈ ਜਾਣਿਆ ਜਾਂਦਾ ਸੀ, ਲੋਕਾਂ ਨੂੰ ਪਤਾ ਚੱਲ ਗਿਆ ਸੀ। ਮੁਖ਼ਤਲਿਫ ਨਾਮਾਂ ਦੇ ਨਾਲ ਲਿਖਦਾ ਸੀ, ਪੰਜਾਬੀ ਅਖਬਾਰਾਂ 'ਚ ਲਿਖਿਆ ਉਹਨੇ, ਹਿੰਦੀ ਅਖਬਾਰਾਂ 'ਚ ਲਿਖਿਆ ਉਹਨੇ, ਗੁਰਮੁਖੀ ਅਖਬਾਰਾਂ, ਮਤਲਬ ਪੰਜਾਬ ਉਰਦੂ ਦੇ ਜਿਹੜੇ ਸ਼ਾਹਮੁਖੀ ਅਖਬਾਰਾਂ 'ਚ ਲਿਖਿਆ।
ਵੱਖਰੀ ਪਹਿਚਾਨ ਸੀ ਨਾ।
ਉਹਦੀ ਪਹਿਚਾਨ ਆਲਰੇਡੀ ਹੈਗੀ ਸੀ। ਫਿਰ ਜਿਹਨੂੰ ਕਹਿੰਦੇ ਨਾ ਪੜ੍ਹਿਆ ਲਿਖਿਆ ਬੰਦਾ ਹੋਵੇ, ਜਿਹਨੂੰ ਨਜ਼ਰੀਆਤ ਦੇ ਨਾਲ ਸੁਣਗੁਣ ਹੋਵੇ, ਉਹਨੂੰ ਪੂਰੀ ਮਤਲਬ ਉਹਨੂੰ ਖਬਰ ਵੀ ਹੋਵੇ, ਤੇ ਫਿਰ ਉਹਨੂੰ ਬੋਲਣ ਦਾ ਵੀ ਫਨ ਆਂਦਾ ਹੋਵੇ, ਫਿਰ ਉਹਨੂੰ ਆਪਣੀ ਗੱਲ ਨੂੰ ਹੈ ਜਿਹੜਾ ਉਹ ਪਹੁੰਚਾਉਣ ਦਾ ਤਰੀਕਾ ਵੀ ਆਂਦਾ ਹੋਵੇ। ਦੇਖੋ, ਬਹਰਹਾਲ ਸਿਆਸੀ ਦਿਮਾਗ ਤਾਂ ਹੈ ਸੀ, ਇਨਕਲਾਬੀ ਹੋਣ ਦੇ ਨਾਲ ਨਾਲ ਸਿਆਸੀ ਵੀ ਹੈ ਸੀ, ਉਹ ਭਗਤ ਸਿੰਘ ਕੋਲ ਹੀ ਸੀ। ਤੇ ਜਿਹੜਾ ਲੀਡ ਕਰ ਰਿਹਾ ਹੁੰਦਾ ਹੈ ਨਾ, ਮਤਲਬ ਤੁਸੀਂ ਵੇਖਿਆ ਹੋਵੇਗਾ ਗਰੁੱਪ ਹੋਵੇ ਚਾਰ ਪੰਜ ਦੋਸਤਾਂ ਦਾ, ਉਹਨਾਂ ਚੋਂ ਇੱਕ ਹੀ ਲੀਡ ਕਰ ਰਿਹਾ ਹੁੰਦਾ ਹੈ।
ਬਿਲਕੁਲ।
ਅਸੀਂ ਸਾਰੇ ਉਹਦੀ ਗੱਲ ਵੀ ਮੰਨ ਲੈਂਦੇ ਹਾਂ ਕਿ ਯਾਰ ਇਹ ਸਿਆਣਾ ਸਾਡੇ ਚ, ਇਹਨੂੰ ਪਤਾ ਹੈ, ਹਾਂ, ਤੇ ਭਗਤ ਸਿੰਘ ਵੀ ਸਮਝੋ ਕਿ ਉਹੀ ਮਤਲਬ ਨੌਜਵਾਨ ਸੀ ਕਿ ਜਿਹਨੂੰ ਜਿਹਦੀ ਗੱਲ ਮੰਨ ਲੈਂਦੇ ਸੀ ਕਿ ਉਹਦੇ ਕੋਲ ਆਈਡੀਆਜ਼ ਵੀ ਅੱਛੇ ਨੇ, ਉਹਦੇ ਕੋਲ ਸਮਝ ਬੂਝ ਵੀ ਹੈ, ਉਹਦੇ ਕੋਲ ਸਿਆਣਪ ਵੀ ਉਹ ਵਾਲੀ ਹੈ ਜਿਹੜੀ ਕਿ ਕਿਸੇ ਵੀ ਇਨਕਲਾਬੀ ਵਾਸਤੇ ਜ਼ਰੂਰੀ ਸੀ ਉਸ ਟਾਈਮ ਤੇ, ਉਸ ਵੇਲੇ ਦੇ।
ਉਹਦੇ ਤੇ ਭਰੋਸਾ ਕਰਦੇ ਨੇ ਨਾ ਸਾਰੇ।
ਇਸ ਕਰਕੇ ਭਗਤ ਸਿੰਘ ਦੀ ਸ਼ੋਹਰਤ ਫਿਰ ਜ਼ਿਆਦਾ ਹੋਈ। ਫਿਰ ਜਦੋਂ ਅਦਾਲਤ ਵਿੱਚ ਵੀ ਸੀ ਵੀ ਬਾਕੀ ਦੋਵਾਂ ਨੂੰ ਵੀ ਤਾਂ ਮੌਕਾ ਮਿਲਦਾ ਹੋਏਗਾ ਨਾ ਬੋਲਣ ਦਾ, ਲੇਕਿਨ ਭਗਤ ਸਿੰਘ ਹੀ ਬੋਲ ਰਿਹਾ।
ਉਹਨਾਂ ਦੇ ਜਿਹੜੇ ਅਲਫਾਜ਼ ਨੇ ਉਹ ਲੋਕਾਂ ਦੇ ਜ਼ਮੀਰ ਨੂੰ ਤੇ ਸੋਚ ਨੂੰ ਵੀ ਜਿਹੜੇ ਨੇ ਝੰਜੋੜਦੇ ਸਨ।
ਝੰਜੋੜਦੇ ਸਨ। ਤੇ ਉਹ ਤਾਂ ਮੈਂ ਪਹਿਲੇ ਤੁਹਾਨੂੰ ਦੱਸ ਰਹੀ ਸੀ ਨਾ ਕਿ ਵੀ ਉਹਦੀ ਸੁਬਾਹ ਗੱਲ ਹੁੰਦੀ ਸੀ ਤੇ ਅਖਬਾਰ ਉਹਦੀ ਮਤਲਬ ਖਲੋਤੇ ਹੁੰਦੇ ਜਰਨਲਿਸਟ ਉਹਦੀ ਇੱਕ ਇੱਕ ਗੱਲ ਚੁੱਕਣ ਵਾਸਤੇ।
ਬਿਲਕੁਲ।
ਤੇ ਪੂਰੀ ਦੁਨੀਆ, ਮਤਲਬ ਪੂਰੇ ਹਿੰਦੁਸਤਾਨ 'ਚ, ਹਿੰਦੁਸਤਾਨ ਤੋਂ ਬਾਹਰ ਵੀ ਜਿਹੜਾ ਅੰਗਰੇਜ਼ੀ ਅਖਬਾਰ ਹੁੰਦੇ ਸੀ, ਉਹਨਾਂ ਦੇ ਵਿੱਚ ਵੀ ਭਗਤ ਸਿੰਘ ਦੀ ਇੱਕ ਇੱਕ ਗੱਲ ਨੂੰ ਹਾਈਲਾਈਟ ਕਰਕੇ ਮਤਲਬ ਪੇਸ਼ ਕੀਤਾ ਜਾਂਦਾ ਹੁੰਦਾ ਸੀ। ਤੇ ਉਹਨੂੰ ਮਤਲਬ ਉਹਦੀ ਗੱਲ ਫਿਰ ਜਿੱਥੇ ਜਿੱਥੇ ਜਾਂਦੀ ਰਹੀ, ਉਹ ਕਿਵੇਂ ਸ਼ੋਹਰਤ ਨਾ ਮਿਲਦੀ।
ਬਿਲਕੁਲ ਸਹੀ ਹੋ ਗਿਆ। ਤੇ ਸ਼ਮਾਇਲਾ, ਫਿਰ ਅੰਜਾਮ ਕੀ ਹੋਇਆ ਭਗਤ ਸਿੰਘ ਦੀ ਜਦੋਜਹਿਦ ਦਾ?
ਅੰਜਾਮ ਉਹਦੀ ਜਦੋਜਹਿਦ ਦਾ ਤਾਂ ਇਹ ਹੋਇਆ ਕਿ ਉਹਦੀ ਫਾਂਸੀ ਤੋਂ ਕੋਈ ਥੋੜੇ ਕੀ ਅਰਸੇ ਬਾਅਦ ਅੰਗਰੇਜ਼ ਉੱਥੋਂ ਚਲਾ ਗਿਆ।
ਯਾਨੀ ਮਕਸਦ ਪੂਰਾ ਹੋ ਗਿਆ।
ਮਕਸਦ ਪੂਰਾ ਹੋ ਗਿਆ, ਲੇਕਿਨ ਉਹ ਬਾਅਦ ਵਿੱਚ ਉਹ ਕੋਈ ਥੋੜਾ ਕਾਫੀ ਅਰਸਾ ਉਹਦੇ 'ਚ ਹੈ। ਲੇਕਿਨ ਹਾਂ, ਭਗਤ ਸਿੰਘ ਨੂੰ ਫਾਂਸੀ ਜ਼ਰੂਰ ਮਿਲੀ।
ਲਾਹੌਰ ਵਿੱਚ?
ਲਾਹੌਰ ਵਿੱਚ ਸ਼ਾਦਮਾਨ ਚੌਕ, ਜਿਹੜਾ ਜਿਹਦਾ ਨਾਮ ਜਿਹਦਾ ਨਾਮ ਸ਼ਾਦਮਾਨ ਚੌਕ ਹੈ, ਇਹਦੇ ਬਾਰੇ 'ਚ ਤਹਿਰੀਕ ਵੀ ਚੱਲੀ ਸੀ ਕਿ ਇਹਦਾ ਨਾਮ ਭਗਤ ਸਿੰਘ ਚੌਕ ਰੱਖਿਆ ਜਾਏ, ਲੇਕਿਨ ਨਹੀਂ ਹੋਇਆ। ਬਹਰਹਾਲ ਇਹ ਹੱਲੇ ਸ਼ਾਦਮਾਨ ਚੌਕ ਦੇ ਨਾਂ ਤੋਂ ਜਾਣਿਆ ਜਾਂਦਾ ਹੈ। ਇੱਥੇ ਹੀ ਇਹਨੂੰ ਜਿਹੜੀ ਹੈ, ਇਹਦੇ ਤਿੰਨੋਂ ਸਾਥੀਆਂ, ਦੋਨੋਂ ਇਹਦੇ ਜਿਹੜੇ ਸਾਥੀ ਸੀ, ਉਹਨੂੰ ਤੇ ਭਗਤ ਸਿੰਘ ਨੂੰ, ਤਿੰਨਾਂ ਨੂੰ ਉਸ ਜਗ੍ਹਾ ਤੇ ਫਾਂਸੀ ਦੀ ਸਜ਼ਾ ਮਿਲੀ। ਤੇ ਤੇਈ ਮਾਰਚ ਉੱਨੀ ਸੌ ਇਕੱਤੀ ਨੂੰ ਸਿਰਫ ਤੇਈ ਸਾਲ ਦੀ ਉਮਰ 'ਚ, ਮਤਲਬ ਇੰਨਾ ਨੌਜਵਾਨ, ਇੰਨਾ ਨੌਜਵਾਨ ਆਦਮੀ। ਬਲਕਿ ਇਹ ਤੁਸੀਂ ਇਹ ਦੇਖੋ ਕਿ ਇਹ ਸਾਰੇ ਦੌਰਾਨ ਵਿੱਚ ਇਹਨਾਂ ਦੀ ਸ਼ਾਦੀ ਦੀ ਵੀ ਜਿਹੜੀ, ਇਹਦੇ ਘਰ ਵਾਲਿਆਂ ਨੇ ਜਦੋਂ ਇਹਨਾਂ ਤੇ ਕਹਿੰਦੇ ਪ੍ਰੈਸ਼ਰ ਪਾਇਆ, ਤੇ ਇਹ ਉਹਨਾਂ ਨੂੰ ਜਦੋਂ ਸਮਝਾ ਨਹੀਂ ਨਾ ਸਕਿਆ, ਤੇ ਇਹ ਛੱਡ ਕੇ ਆਪਣਾ ਸ਼ਹਿਰ ਆ ਗਿਆ ਕਿ ਵੀ ਮੈਂ ਸ਼ਾਦੀ ਨਹੀਂ ਕਰਨੀ। ਅੱਛਾ ਲਬੀਬਾ, ਆਪਾਂ ਗੱਲ ਕੀਤੀ ਕਿ ਸ਼ਾਦਮਾਨ ਵਿੱਚ ਇਹਨਾਂ ਨੂੰ ਫਾਂਸੀ ਦਿੱਤੀ ਗਈ, ਲੇਕਿਨ ਤੁਹਾਨੂੰ ਹੁਣ ਨਾ ਮੈਂ ਇੱਕ ਗੱਲ ਹੋਰ ਦੱਸਣ ਲੱਗੀ ਹਾਂ ਇਸ ਹਵਾਲੇ ਨਾਲ। ਤੁਹਾਨੂੰ ਪਤਾ ਨਾ ਕਿ ਉੱਥੇ ਜੇਲ੍ਹ ਹੈ ਲਾਹੌਰ ਦੀ, ਜਿਹੜੀ ਸੈਂਟਰਲ ਜੇਲ੍ਹ, ਤੁਸੀਂ ਕਦੀ ਲੰਘੇ ਹੋਵੋ ਤਾਂ ਤੁਸੀਂ ਦੇਖਿਆ ਹੋਏਗਾ ਨਾ ਉੱਥੇ। ਉਹ ਜੇਲ੍ਹ ਦੇ ਵਿੱਚ ਕਹਿੰਦੇ ਇਹਨਾਂ ਨੂੰ ਫਾਂਸੀ ਦਿੱਤੀ ਗਈ, ਇਸ ਕਰਕੇ ਸ਼ਾਇਦ ਉਹਨੂੰ ਸ਼ਾਦਮਾਨ ਚੌਕ ਦੇ ਨਾਲ ਜੋੜਿਆ ਜਾਂਦਾ ਹੈ।
ਹੂੰ
ਲੇਕਿਨ ਜਿਹੜੀ ਜ਼ਿਆਦਾ ਹੈਰਾਨਕੁਨ ਗੱਲ ਹੈ, ਉਹ ਇਹ ਹੈ ਕਿ ਜਿਹੜਾ ਫਾਂਸੀ ਦਾ ਆਰਡਰ ਲਿਖਿਆ ਗਿਆ ਸੀ ਨਾ ਵੀ ਜਿਸ ਤਾਰੀਖ ਨੂੰ ਫਾਂਸੀ ਹੋਏਗੀ, ਉਹ ਜਿਹੜੀ ਹੈ ਉਹ ਤੇਈ ਮਾਰਚ ਨਹੀਂ ਸੀ।
ਸਹੀ, ਅੱਛਾ।
ਹਾਂ, ਭਗਤ ਸਿੰਘ ਦੀ ਜਿਹੜੀ ਫਾਂਸੀ ਦੀ ਡੇਟ ਸੀ ਨਾ, ਉਹ ਅਸਲ ਵਿੱਚ ਚੌਵੀ ਮਾਰਚ ਸੀ, ਲੇਕਿਨ ਇਹਨਾਂ ਨੂੰ ਪੂਰੇ ਚੌਵੀ ਘੰਟੇ ਪਹਿਲੇ ਸੱਤ ਵੱਜ ਕੇ ਤੀਹ ਮਿੰਟ ਤੇ ਸਵੇਰ ਸਵੇਰੇ ਫਾਂਸੀ ਦੇ ਦਿੱਤੀ ਗਈ।
ਗੱਲ ਤੇ ਹੈਰਾਨੀ ਵਾਲੀ ਹੈ।
ਅਸਲ ਵਿੱਚ ਡਰੇ ਹੋਏ ਸੀ ਕਿ ਪੂਰਾ ਜਿਹੜਾ ਲਾਹੌਰ ਸ਼ਹਿਰ ਹੈ ਉਹ ਮੁਸ਼ਤਇਲ ਸੀ।
ਓ
ਉਹ ਉਹ ਮਤਲਬ ਇਹਤਜਾਜ ਚੱਲ ਰਹੇ ਸੀ, ਇਹਤਜਾਜ ਚੱਲ ਰਹੇ ਸੀ, ਮਤਲਬ ਉਹ ਇਸ ਕੋਲੋਂ ਡਰੇ ਹੋਏ ਸੀਗੇ ਕਿ ਇਹਨਾਂ ਨੇ ਚੌਵੀ ਮਾਰਚ ਤੱਕ ਦਾ ਦਿਨ ਜਿਹੜਾ ਹੈ ਉਹਨਾਂ ਨੇ ਨਹੀਂ ਆਉਣ ਦੇਣਾ, ਇਸ ਤੋਂ ਪਹਿਲੇ ਕੋਈ ਹੋਰ ਵੱਡਾ ਕਾਂਡ ਨਾ ਹੋ ਜਾਏ।
ਧਾਵਾ ਨਾ ਬੋਲ ਦੇ। ਹੂੰ।
ਇਸ ਕਰਕੇ ਉਹ ਡਰੇ ਹੋਏ ਸੀ, ਇਸ ਲਈ ਉਹਨਾਂ ਨੇ ਤੇਈ ਮਾਰਚ ਨੂੰ ਹੀ ਉਹਨਾਂ ਨੂੰ ਤਿੰਨਾਂ ਨੂੰ ਫਾਂਸੀ ਦੇ ਦਿੱਤੀ।
ਅਮੂਮਨ ਫਾਂਸੀ ਜਿਹੜੀ ਹੁੰਦੀ ਹੈ, ਉਹ ਸਵੇਰ ਦੇ ਵਕਤ ਦਿੱਤੀ ਜਾਂਦੀ ਹੈ ਨਾ?
ਹਾਂ। ਅੱਛਾ, ਜਿਹੜੀ ਇਹ ਇਹਦੇ 'ਚ ਇਹ ਹੋਇਆ ਕਿ ਕਹਿੰਦੇ ਨੇ ਜਿਹੜੇ ਉੱਥੇ ਜਿਹੜੇ ਬਾਕੀ ਆਸ-ਪਾਸ ਲੋਕ ਸੀ ਜੇਲ੍ਹ ਦੇ ਵਿੱਚ, ਜਿਨ੍ਹਾਂ ਨੇ ਦੇਖਿਆ ਕਿ ਇਹਨਾਂ ਤਿੰਨਾਂ ਨੂੰ ਜਦੋਂ ਫਾਂਸੀ ਦੇ ਫੰਦੇ ਤੱਕ ਲਿਆਇਆ ਗਿਆ ਤੇ ਇਹ ਤਿੰਨੋਂ ਬਿਲਕੁਲ ਡਰੇ ਹੋਏ ਨਹੀਂ ਸੀ। ਇਹ ਆਪਣੇ ਪੈਰਾਂ ਤੇ ਚੱਲ ਕੇ।
ਅੱਛਾ।
ਅਮੂਮਨ ਤਾਂ ਇਹ ਸੁਣਿਆ ਹੈ ਨਾ ਕਿ ਜਿਹਨੂੰ ਫਾਂਸੀ ਦਾ ਸਜ਼ਾ ਦਾ ਟਾਈਮ ਹੋਵੇ, ਉਹ ਲੋਕ ਡਰੇ ਹੋਏ ਹੁੰਦੇ ਨੇ, ਉਹ ਦੁੱਖ ਦੇ ਨਾਲ ਜਿਹੜਾ ਹੈ ਉਹਨਾਂ ਕੋਲ ਆਪਣੇ ਪੈਰਾਂ ਤੇ ਤੁਰਿਆ ਨਹੀਂ ਜਾਂਦਾ, ਡਰ ਹੈ ਮੌਤ ਦਾ।
ਹੂੰ। ਇੰਝ ਹੀ ਹੈ। ਖੌਫ ਤੇ ਹੁੰਦਾ ਹੈ ਨਾ ਫਿਰ ਮੌਤ ਦਾ।
ਲੇਕਿਨ ਇਹਨਾਂ ਨੇ ਕੀ, ਇਹਨਾਂ ਤਿੰਨਾਂ ਦੇ ਬਾਰੇ 'ਚ ਜਿਹੜਾ ਦੱਸਦੇ ਨੇ, ਕਹਿੰਦੇ ਉਹ ਆਪਣੇ ਪੈਰਾਂ ਤੇ ਚੱਲ ਕੇ ਆਏ ਫਾਂਸੀ ਦੇ ਫੰਦੇ ਤੱਕ, ਉਹਨਾਂ ਨੇ ਫਾਂਸੀ ਦੇ ਫੰਦੇ ਨੂੰ ਚੁੰਮਿਆ, ਚੁੰਮ ਕੇ ਆਪ ਗਲੇ 'ਚ ਆਪਣੇ 'ਚ ਪਾਇਆ, ਤੇ ਫਿਰ ਉਹਨਾਂ ਨੇ ਇਹ ਨਾਰਾ ਵੀ ਲਾਇਆ ਕਿ ਜਿਹਨੂੰ ਬਾਅਦ 'ਚ ਟਰਾਂਸਲੇਟ ਵੀ ਕੀਤਾ ਜਾਂਦਾ ਹੈ, ਇੰਗਲਿਸ਼ ਨਾਰਾ ਸੀ ਕਿ ਜਬ ਲਾਲ ਲਾਲ ਲਹਿਰਾਏਗਾ ਤਬ ਹੋਸ਼ ਠਿਕਾਣੇ ਆਏਗਾ, ਜਿਹੜਾ ਅਸੀਂ ਕਹਿੰਦੇ ਆ ਨਾ।
ਅੱਛਾ। ਹੂੰ।
ਤੇ ਇਹ ਜਿਹੜਾ ਅ, ਅਸਲ ਵਿੱਚ ਸੋਸ਼ਲਿਸਟ ਸੀ ਨਾ, ਸੁਰਖ ਇਨਕਲਾਬ ਦੇ ਦਾਈ ਸਨ ਇਹ।
ਹਮ।
ਤੇ ਕਹਿੰਦੇ ਉਹਨਾਂ ਨੇ ਇਹ ਨਾਰਾ ਲਾ ਕੇ ਤੇ ਗਲੇ 'ਚ ਆਪਣੇ ਫੰਦੇ ਪਾ ਲਏ।
ਹੱਸਦੇ ਹੱਸਦੇ ਫਾਂਸੀ ਦਾ ਫੰਦਾ ਕਬੂਲ ਕੀਤਾ।
ਰੋਏ ਨਹੀਂ, ਘਬ ਘਬਰਾਏ ਨਹੀਂ, ਲਰਜ਼ੇ ਨਹੀਂ। ਇਹ ਹੁੰਦੇ ਨੇ ਹੀਰੋ। ਤੇ ਇਹ ਇੰਨਾ ਮਤਲਬ ਡਰੇ ਹੋਏ ਸਨ ਕਿ ਇਹਨਾਂ ਨੇ ਜਦੋਂ ਹੋ ਗਿਆ ਤੇ ਇਹਨਾਂ ਨੇ ਕਹਿੰਦੇ ਜੇਲ੍ਹ ਦੀ ਪਿਛਲੀ ਦੀਵਾਰ ਤੋੜ ਕੇ ਇਹਨਾਂ ਤਿੰਨਾਂ ਦੀਆਂ ਜਿਹੜੀਆਂ ਮਈਅਤਾਂ ਨੇ ਉੱਥੋਂ ਕੱਢੀਆਂ।
ਹੂੰ ਓ।
ਇਹ ਉਹਨਾਂ ਨੇ ਇਹਨੂੰ ਲਾਹੌਰ ਦੇ ਵਿੱਚ ਵੀ ਉਹਨਾਂ ਦਾ ਅੰਤਿਮ ਸੰਸਕਾਰ ਜਿਹਨੂੰ ਕਹਿੰਦੇ ਨੇ, ਉਹਨਾਂ ਨੂੰ ਜਿਹੜਾ ਅੱਗ ਦਿੰਦੇ ਨੇ।
ਹਮ। ਸਵੇਰ ਤੋਂ ਪਹਿਲੇ ਪਹਿਲੇ।
ਹਾਂਜੀ, ਤਾਂ ਕਿ ਲੋਕਾਂ ਤੱਕ ਖਬਰ ਨਾ ਚਲੀ ਜਾਏ। ਕਹਿੰਦੇ ਉਹਨਾਂ ਨੇ ਪਹਿਲੇ ਪਹਿਲੇ ਪਿੱਛੋਂ ਦੀਵਾਰ ਤੋੜ ਕੇ ਜੇਲ੍ਹ ਦੀ ਇਹ ਤਿੰਨੋਂ ਉੱਥੋਂ ਕੱਢ ਦਿੱਤੇ, ਇਹਨਾਂ ਤਿੰਨਾਂ ਦੀਆਂ ਮਤਲਬ ਲਾਸ਼ਾਂ ਉੱਥੋਂ ਕੱਢ ਦਿੱਤੀਆਂ ਤੇ ਉਹਨਾਂ ਨੂੰ ਲਿਜਾ ਕੇ ਅ, ਅੱਗੇ ਕਿਤੇ, ਮਤਲਬ ਭਾਰਤ ਚ ਕਹਿੰਦੇ ਹੁਸੈਨੀ ਵਾਲਾ ਦੇ ਕਿਸੇ ਮਕਾਮ ਦੇ ਉੱਤੇ, ਉੱਥੇ ਜਾ ਕੇ ਇਹਨਾਂ ਦਾ ਜਿਹੜਾ ਅੰਤਿਮ ਸੰਸਕਾਰ ਕੀਤਾ ਗਿਆ।
ਹਮ। ਸਹੀ।
ਤੇ ਉਹ ਇੱਥੇ ਲਾਹੌਰ 'ਚ ਉਹ ਵੀ ਨਹੀਂ ਕੀਤਾ। ਤੇ ਜਦੋਂ ਕਹਿੰਦੇ ਖਬਰ ਪਹੁੰਚੀ ਕਿ ਉਹਨਾਂ ਤਿੰਨਾਂ ਨੂੰ ਤਾਂ ਫਾਂਸੀ ਹੋ ਗਈ ਹੈ, ਕਹਿੰਦੇ ਉਸ ਤੋਂ ਫਿਰ ਅਗਲੇ ਦਿਨ, ਫਾਂਸੀ ਤੋਂ ਤੇਈ ਮਾਰਚ ਤੋਂ ਅਗਲੇ ਦਿਨ ਚੌਵੀ ਮਾਰਚ ਨੂੰ ਇਹ ਨੀਲਾ ਗੁੰਬਦ ਵਾਲੀ ਥਾਂ ਤੇ ਕਹਿੰਦੇ ਨੇ ਇੱਥੇ ਬਕਾਇਦਾ ਇਹਦੇ ਇਹਤਜਾਜੀ ਜਲੂਸ ਕੱਢਿਆ ਗਿਆ, ਤਾਜ਼ੀਅਤੀ ਜਲੂਸ ਕੱਢਿਆ ਗਿਆ। ਤੇ ਕਹਿੰਦੇ ਨੇ ਕਿ ਉਹ ਜਿੱਥੇ ਜਲੂਸ ਕੱਢਿਆ ਗਿਆ, ਉਸ ਮਕਾਮ ਤੋਂ, ਉਸ ਥਾਂ ਤੋਂ ਬੜਾ ਨਜ਼ਦੀਕ ਸੀ ਜਿੱਥੇ ਕਿ ਸਾਂਡਰਸ ਤੇ ਜਿਹਦਾ ਜਿਹਦੀ ਅਸੀਂ ਗੱਲ ਕੀਤੀ ਸੀ, ਸੁਪਰਿੰਟੈਂਡੈਂਟ ਪੁਲਿਸ ਸੀ, ਉਹਨੂੰ ਜਿੱਥੇ ਕਤਲ ਕੀਤਾ ਗਿਆ ਸੀ, ਉੱਥੇ ਉਹ ਜਲੂਸ ਕੱਢਿਆ ਗਿਆ।
ਹਮ ਹਮ। ਬਿਲਕੁਲ। ਓਹ। ਤੇ ਸ਼ਮਾਇਲਾ, ਇਹ ਵੀ ਕਿਹਾ ਜਾਂਦਾ ਹੈ ਕਿ ਭਾਰਤ ਵਿੱਚ ਥਾਂ ਵੀ ਮਸ਼ਹੂਰ ਨੇ ਭਗਤ ਸਿੰਘ ਦੇ ਨਾਂ ਤੋਂ।
ਭਗਤ ਸਿੰਘ ਦੇ ਨਾਂ ਤੋਂ ਕਹਿੰਦੇ ਉਹ ਉੱਥੇ ਨਾਮ ਵੀ ਮਸ਼ਹੂਰ ਨੇ, ਉੱਥੇ ਮੇਲਾ ਵੀ ਲੱਗਦਾ ਸ਼ਹੀਦੀ ਮੇਲਾ ਦੇ ਨਾਮ ਤੋਂ।
ਅੱਛਾ।
ਮੁਖ਼ਤਲਿਫ ਜਿਹੜੇ ਉਹਨਾਂ ਦੇ ਪਿੰਡ ਨੇ, ਉਹਨਾਂ ਦੇ ਨਾਂ ਉਹਨਾਂ ਨੇ ਰੱਖੇ ਹੋਏ ਨੇ ਭਗਤ ਸਿੰਘ ਦੇ ਨਾਂ ਦੇ ਉੱਤੇ। ਉਹ ਬਕਾਇਦਾ ਉੱਧਰ ਜਿਹੜਾ ਹੈ ਸਾਡੇ ਚੜ੍ਹਦੇ ਪੰਜਾਬ ਦੇ ਵਿੱਚ ਭਗਤ ਸਿੰਘ ਨੂੰ ਮ- ਆਜ਼ਾਦੀ ਦਾ ਜਿਹੜਾ ਹੀਰੋ ਨਾ ਸਿਰਫ ਇਹ ਕਿ ਤਸਲੀਮ ਕੀਤਾ ਜਾਂਦਾ ਹੈ, ਬਲਕਿ ਇਹਦਾ ਬਹੁਤ ਜ਼ਿਆਦਾ ਅ, ਜਿਹੜਾ ਹੈ ਉਹ ਇੱਜ਼ਤ ਵੀ, ਇਹਤਰਾਮ ਵੀ ਕੀਤਾ ਜਾਂਦਾ ਹੈ ਤੇ ਇਹਨੂੰ ਆਈਡਲਾਈਜ਼ ਕੀਤਾ ਜਾਂਦਾ ਹੈ ਆਪਣੇ ਸਿਲੇਬਸ ਵਿੱਚ, ਨਿਸਾਬ ਦੇ ਵਿੱਚ।
ਹਮ।
ਉਹ ਤਾਂ ਬੱਚਿਆਂ ਨੂੰ ਪੜ੍ਹਾਉਂਦੇ ਵੀ ਨੇ ਇਹਨੂੰ ਐਜ਼ ਹੀਰੋ ਭਗਤ ਸਿੰਘ ਨੂੰ।
ਹਮ। ਬਿਲਕੁਲ।
ਹਾਲਾਂਕਿ ਹੈ ਤਾਂ ਪੂਰੇ ਪੰਜਾਬ ਦਾ, ਬਲਕਿ ਪੂਰੇ ਹਿੰਦੁਸਤਾਨ ਦਾ ਹੀਰੋ ਹੈ ਨਾ, ਲੇਕਿਨ ਰਿਅਲਾਈਜੇਸ਼ਨ ਸ਼ਾਇਦ ਕਿਸੇ ਇੱਕ ਖਿੱਤੇ 'ਚ ਜ਼ਿਆਦਾ ਹੁੰਦੀ ਹੈ।
ਬਿਲਕੁਲ ਇੰਝ ਹੀ ਹੁੰਦਾ ਹੈ। ਤੇ ਸ਼ਮਾਇਲਾ, ਬਹੁਤ ਸ਼ੁਕਰੀਆ ਤੁਹਾਡਾ, ਭਗਤ ਸਿੰਘ ਦੀ ਜਿਹੜੀ ਵਤਨ ਦੀ ਆਜ਼ਾਦੀ ਲਈ ਜਦੋਜਹਿਦ ਦੀ ਕਾਵਿਸ਼ਾਂ ਸਨ, ਜਿਹੜੀ ਇਨਕਲਾਬ ਦੀ ਕਹਾਣੀ ਸੀ, ਉਹ ਤੁਸੀਂ ਸਾਡੇ ਨਾਲ ਸਾਂਝੀ ਕੀਤੀ। ਬਹੁਤ ਸ਼ੁਕਰੀਆ।
ਬੜੀ ਮਿਹਰਬਾਨੀ ਲਬੀਬਾ। ਬਸ ਮੈਂ ਥੋੜਾ ਜਿਹਾ ਆਪਣੇ ਜਿਹੜੇ ਵੇਖਣ ਵਾਲੇ ਨੇ ਉਹਨਾਂ ਕੋਲੋਂ ਇਹ ਨਾਲੇ ਵੀ ਮੈਂ ਜਿਵੇਂ ਕਹਿੰਦੇ ਡਿਸਕਲੇਮਰ ਦੇਣਾ ਚਾਹੁੰਦੀ ਹੁੰਦੀ ਹਾਂ ਕਿ ਅ, ਜ- ਅਸੀਂ ਹੱਤੁਲ ਇਮਕਾਨ ਕੋਸ਼ਿਸ਼ ਕੀਤੀ ਕਿ ਰਿਸਰਚ ਕਰਕੇ ਜਿਹੜੀਆਂ ਸਾਡੇ ਕੋਲ ਫਾਈਂਡਿੰਗਸ ਆਈਆਂ ਨੇ, ਅਸੀਂ ਆਪਣੇ ਨਾਜ਼ਰੀਨ ਤੱਕ ਪਹੁੰਚਾਈਏ।
ਬਿਲਕੁਲ। ਫੈਕਟਸ ਦੀ ਬੇਸਿਸ ਤੇ ਕਰੀਏ।
ਅਗਰ ਕਿਤੇ ਕੋਈ ਕਮੀ ਰਹਿ ਜਾਂਦੀ ਹੈ ਜਾਂ ਕੋਈ ਗੱਲ ਵਾਧੇ ਪੈ ਜਾਂਦੀ ਹੈ, ਤਾਂ ਉਹ ਸਾਨੂੰ ਉਹਦੀ ਤੁਸੀਂ ਨਿਸ਼ਾਨਦੇਹੀ ਜ਼ਰੂਰ ਕਰਿਆ ਕਰੋ।
ਹਮ।
ਅ, ਨਾਜ਼ਰੀਨ ਲਈ ਸਪੈਸ਼ਲੀ ਗੱਲ ਹੈ ਕਿ ਤੁਸੀਂ ਪਲੀਜ਼ ਉਹਦੀ ਨਿਸ਼ਾਨਦੇਹੀ ਜ਼ਰੂਰ ਕਰਿਆ ਕਰੋ।